ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਸੀ ਗੁਰਦੁਆਰਾ ਗੁਰੂਸਰ ਸਾਹਿਬ, ਪੱਤੋ ਹੀਰਾ ਸਿੰਘ, ਜ਼ਿਲ੍ਹਾ ਮੋਗਾ। ਤੇ ਇਹ ਬਹੁਤ ਹੀ ਵਧੀਆ ਨਾ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤਰ ਨ ਜਾਈ ਲਖਿਆ। ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਤੇ ਬਾਗ ਬਣਿਆ ਹੋਇਆ ਹੈਗਾ ਤੇ ਬਹੁਤ ਹੀ ਵਧੀਆ, ਇਹ ਦੇਖਣਾ ਚਾਹੀਦਾ ਸਾਨੂੰ, ਦਰਸ਼ਨ ਕਰਨੇ ਚਾਹੀਦੇ ਨੇਗੇ, ਕਿਉਂਕਿ ਸਾਨੂੰ ਫੇਰ ਹੀ ਪਤਾ ਲੱਗ ਸਕਦਾ ਵੀ ਕੁਦਰਤ ਦੇ ਨਾਲ ਕਿੰਨੇ ਕੁ ਆਪਾਂ ਜੁੜੇ ਹੋਏ ਹਾਂ, ਕਿੰਨਾ ਕੁ ਅਸੀਂ ਗਿਆਨ ਰੱਖਦੇ ਆਂਗੇ। ਹੁਣ ਇੱਥੇ ਬਹੁਤ ਤਰ੍ਹਾਂ ਦੇ ਯਾਨੀ ਕਿ ਦਰਖਤ, ਬੂਟੇ, ਪੇੜ, ਫਲਾਂ ਵਾਲੇ ਬੂਟੇ, ਹੋਰ ਵੀ ਕਾਫੀ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਯਾਨੀ ਕਿ ਦਰਖਤ ਵਗੈਰਾ ਇੱਥੇ ਉਪਲਬਧ ਨੇਗੇ। ਸਾਡਾ ਫਰਜ਼ ਬਣਦਾ ਇੱਥੇ ਜਾਈਏ ਤੇ ਆਉਣ ਵਾਲੀ ਪੀੜ੍ਹੀ ਦੇ ਲਈ ਅਸੀਂ ਕੁਛ ਗਿਆਨ ਪ੍ਰਾਪਤ ਕਰ ਸਕੀਏ ਤੇ ਇਕੱਠਾ ਕਰਕੇ ਦੱਸ ਸਕੀਏ। ਜਿਸ ਤਰ੍ਹਾਂ ਪਿੱਪਲ ਦਾ ਦਰਖਤ ਦੇਖੋ ਆਇਆ ਗਾ, ਗੁਰਬਾਣੀ ਦੇ ਵਿੱਚ ਵੀ ਇਸਦਾ ਜ਼ਿਕਰ ਆਉਂਦਾ ਤੇ ਪਿੱਪਲ ਬਹੁਤ ਹੀ ਵਧੀਆ ਟੌਨਿਕ ਹੁੰਦਾ ਹੈਗਾ, ਜਿਵੇਂ ਜ਼ਖਮਾਂ ਵਗੈਰਾ ਨੂੰ ਸੁਕਾਉਣ ਦੇ ਲਈ, ਤੇ ਇਹਦੇ ਵਿੱਚ ਤਾਂਬੇ ਦੀ ਅੰਸ਼ ਕੁਦਰਤੀ ਤੌਰ ਤੇ ਪਾਈ ਜਾਂਦੀ ਹੈਗੀ। ਇਹਦੀ ਰਾਖ ਦੇ ਵਿੱਚ ਜਿਸ ਤਰ੍ਹਾਂ ਬਰਕੀਆ ਹੜਤਾਲ ਵਗੈਰਾ ਜਾਂ ਇਹਦੇ ਰਸ ਦੇ ਵਿੱਚ, ਨੁਗਦੇ ਦੇ ਵਿੱਚ ਇੱਕੀ ਵਾਰ ਅਗਰ ਪੁੱਠਾਂ ਦੇ ਦਈਏ ਆਪਾਂ, ਚੰਦ ਦੀਆਂ ਭਾਵਨਾ ਦੇ ਦਈਏ, ਚਾਂਦੀ ਵਗੈਰਾ ਵੀ ਇਹਦੇ ਵਿੱਚ ਭਸਮ ਹੋ ਜਾਂਦੀ ਆ। ਇਸ ਤਰ੍ਹਾਂ ਦੇਖੋ ਆ ਬਾਂਸ ਦਾ ਦਰਖਤ ਹੈਗਾ ਤੇ ਜਿਹੜਾ ਇਹ ਦਰਖਤ ਹੁੰਦਾ ਬਾਂਸ ਦਾ, ਤੇ ਇਹਦੇ ਵਿੱਚ ਵੀ ਕਾਫੀ ਗੁਣ ਮੰਨੇ ਜਾਂਦੇ ਨੇਗੇ। ਗੁਰਬਾਣੀ ਦੇ ਵਿੱਚ ਇਸ ਦਾ ਇਸ ਦਾ ਵੀ ਜ਼ਿਕਰ ਆਉਂਦਾ ਗਾ, ਜਿਸ ਤਰ੍ਹਾਂ ਮਾ ਆਪਣਾ ਬਾਂਸ ਦਾ ਮੁਰੱਬਾ ਕੈਲਸ਼ੀਅਮ ਵਾਸਤੇ, ਜਿਸ ਤਰ੍ਹਾਂ ਆਪਣਾ ਤਵਾਸੀਰ ਤੋਂ ਇਹ ਤੋਂ ਹੀ ਤਿਆਰ ਹੁੰਦੀ ਹੈਗੀ, ਇਹਦਾ ਇੱਕ ਸਾਰ ਹੁੰਦਾ ਗਾ। ਤੇ ਇਸੇ ਤਰ੍ਹਾਂ ਦੇਖੋ ਜੀ, ਆਹਾ ਬਰੋਟੇ ਦਾ ਪੇੜ ਹੈਗਾ, ਦਰਖਤ ਹੈਗਾ, ਤੇ ਇਹਦਾ ਵੀ ਜ਼ਿਕਰ ਗੁਰਬਾਣੀ ਚ ਆਉਂਦਾ। ਇਹਦੇ ਵਿੱਚ ਕੁਦਰਤੀ ਤੌਰ ਤੇ ਬੰਗ ਚਾਂਦੀ ਦੀ ਅੰਸ਼ ਮੰਨੀ ਜਾਂਦੀ ਹੈ, ਜੋ ਸੁਪਨ ਦੋਸ਼, ਧਾਤ, ਵੀਰਜ ਦੇ ਰੋਗਾਂ ਦੇ ਉੱਤੇ ਵਰਤਿਆ ਜਾਂਦਾ ਇਹਦਾ ਦੁੱਧ ਵਗੈਰਾ। ਹੋਰ ਵੀ ਬੇਅੰਤ ਇਸ ਦੇ ਵਿੱਚ ਆਯੁਰਵੈਦਿਕ ਦੇ ਵਿੱਚ ਬਹੁਤ ਹੀ ਜ਼ਿਆਦਾ ਗਿਆਨ ਭਰਪੂਰ ਇਹਨੂੰ ਦੱਸਿਆ ਜਾਂਦਾ ਹੈਗਾ। ਕਾਫੀ ਤਰ੍ਹਾਂ ਦੇ ਯਾਨੀ ਕਿ ਇੱਥੇ ਬੂਟੇ ਨੇ, ਆਪਾਂ ਨੂੰ ਦਰਸ਼ਨ ਕਰਨੇ ਚਾਹੀਦੇ ਨੇਗੇ। ਇਸੇ ਤਰ੍ਹਾਂ ਆਪਾਂ ਅੱਗੇ ਚੱਲਦੇ ਆਂਗੇ, ਤੁਹਾਨੂੰ ਹੋਰ ਵੀ ਯਾਨੀ ਕਿ ਜੋ ਦਰਖਤ ਨੇਗੇ ਉਹਨਾਂ ਦੇ ਦਰਸ਼ਨ ਕਰਵਾਉਣੇ ਆਂਗੇ। ਤੇ ਇਸ ਤਰ੍ਹਾਂ ਦੇਖੋ ਸਾਹਮਣੇ ਆ ਖਜੂਰ ਆ ਗਈ। ਖਜੂਰ ਦੇ ਵਿੱਚ ਬੇਅੰਤ ਯਾਨੀ ਕਿ ਗੁਣ ਦੱਸੇ ਜਾਂਦੇ ਨੇ। ਇਹਦਾ ਜੋ ਫਲ ਹੁੰਦਾ ਪੱਕਾ ਤੇ ਉਹਨੂੰ ਠੰਡਾ ਮੰਨਿਆ ਜਾਂਦਾ। ਵੀਰਜ ਵਰਧਕ, ਨਮਰਦੀ ਵਗੈਰਾ ਨੂੰ ਦੂਰ ਕਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਇਹ ਬਲਵਾਨ ਹੁੰਦੀ ਹੈ, ਤਾਕਤਵਰਧਕ ਇਹ ਖਜੂਰ ਹੁੰਦੀ ਆ। ਤਾਕਤ ਦੇ ਨੁਸਖਿਆਂ ਦੇ ਵਿੱਚ ਬੇਅੰਤ ਇਹਦਾ ਜ਼ਿਕਰ ਆਉਂਦਾ ਗਾ। ਖਜੂਰ ਦੇ ਜੋ ਜੜ੍ਹਾਂ ਦੇ ਛਿਲਕ ਸ਼ੱਕ ਹੁੰਦਾ ਗਾ, ਉਹਨੂੰ ਵੀ ਪਾਇਆ ਜਾਂਦਾ ਗਾ। ਇਸੇ ਤਰ੍ਹਾਂ ਦੇਖੋ ਕੇਲੇ ਦੇ ਬੂਟੇ, ਤੇ ਜੋ ਕੇਲਾ ਹੁੰਦਾ ਸਰਦ ਠੰਡਾ ਹੁੰਦਾ, ਬਹੁਤ ਜ਼ਿਆਦਾ ਠੰਡਾ ਹੁੰਦਾ, ਕਾਮ ਵਾਸਨਾ ਨੂੰ ਸ਼ਾਂਤ ਕਰਦਾ ਗਾ। ਤੇ ਪੁਰਾਣੇ ਰਿਖੀ ਮੁਨੀ ਇਹਨਾਂ ਦੇ ਵਿੱਚ ਬੈਠ ਕੇ ਯਾਨੀ ਕਿ ਤਪ ਕਰਦੇ ਹੁੰਦੇ ਸੀਗੇ, ਕਿਉਂਕਿ ਕਾਮ ਵਾਸਨਾ ਨੂੰ ਸ਼ਾਂਤ ਕਰ ਦਿੰਦਾ ਗਾ। ਇਹਦੀ ਜੜ੍ਹ, ਪੱਤੇ, ਫੁੱਲ, ਫਲ ਸਾਰੇ ਹੀ ਵਰਤੇ ਜਾਂਦੇ ਨੇਗੇ। ਜੋ ਪਿੱਤ ਪ੍ਰਕਿਰਤੀ ਦੇ ਰੋਗ ਹੁੰਦੇ ਨੇ, ਉਹਨਾਂ ਨੂੰ ਦੂਰ ਕਰਨ ਦੇ ਲਈ ਕੇਲੇ ਦਾ ਕਾਫੀ ਵਧੀਆ ਰੋਲ ਹੈਗਾ, ਕਿਉਂਕਿ ਗੁਰਬਾਣੀ ਦੇ ਵਿੱਚ ਬੇਅੰਤ ਯਾਨੀ ਕਿ ਦਰਖਤਾਂ ਦਾ ਜ਼ਿਕਰ ਆਉਂਦਾ ਗਾ।
ਅਤੇ ਇਸ ਕਰਕੇ ਕੀ ਆ, ਕੇਲੇ ਦੇ ਜੋ ਬੂਟੇ ਹੁੰਦੇ ਨੇਗੇ ਅਤੇ ਇਹ ਵੀ ਬਹੁਤ ਹੀ ਵਧੀਆ ਪਿੱਤ ਪ੍ਰਕਿਰਤੀ ਦੇ ਰੋਗਾਂ ਨੂੰ ਦੂਰ ਕਰਨ ਦੇ ਲਈ ਅਹਿਮ ਯੋਗ ਹੈਗਾ। ਇਹਦੇ ਵਿੱਚ ਵੀ ਕਾਫੀ ਜੜੀਆਂ ਬੂਟੀਆਂ ਦੇ ਯਾਨੀ ਕਿ ਭਸਮਾਂ ਵਗੈਰਾ ਬਣਾਉਣ ਦੇ ਵਿੱਚ ਵੀ ਇਹ ਕੰਮ ਆਉਂਦਾ, ਕਾਫੀ ਅਰਕਾਂ ਦੇ ਵਿੱਚ ਵੀ ਪੈਂਦਾ, ਨਿਗ੍ਹਾ ਦੀ ਦਵਾਈਆਂ ਦੇ ਵਿੱਚ ਪੈਂਦਾ ਗਾ। ਹੋਰ ਵੀ ਇਹਦੇ ਵਿੱਚ ਕਾਫੀ ਗੁਣ ਨੇਗੇ, ਵਿਧ ਮੁਤਾਬਕ ਯਾਨੀ ਕਿ ਆਪਾਂ ਇਸ ਨੂੰ ਵਰਤ ਸਕਦੇ ਆਂਗੇ। ਚਲੋ ਆਪਾਂ ਅੱਗੇ ਚੱਲਦੇ ਆਂਗੇ, ਇਸ ਤੋਂ ਬਾਅਦ ਦੇਖਦੇ ਹਾਂ ਆਪਾਂ ਹੋਰ ਕਾਹਦੇ ਬੂਟੇ ਨੇ ਜੋ ਤੁਹਾਨੂੰ ਦਰਸ਼ਨ ਕਰਾ ਸਕੀਏ। ਅਤੇ ਬਹੁਤ ਹੀ ਵਧੀਆ ਇੱਥੇ ਆ ਕੇ ਨਾ ਹਰ ਇੱਕ ਦਾ ਫਰਜ਼ ਬਣਦਾ ਯਾਨੀ ਕਿ ਆਉਣਾ ਚਾਹੀਦਾ ਗਾ, ਜੋ ਅਸੀਂ ਇੱਕ ਪ੍ਰਕਿਰਤੀ ਦੇ ਨਾਲ ਜੁੜ ਸਕੀਏ, ਪ੍ਰਕਿਰਤੀ ਬਾਰੇ ਨੌਲੇਜ ਲੈ ਸਕੀਏ। ਅਤੇ ਆਹ ਦੇਖੋ ਕਾਫੀ ਇੱਥੇ ਖਜੂਰਾਂ ਦੇ ਬੂਟੇ ਨੇ, ਆਹ ਸਾਈਡ 'ਤੇ ਅੱਕ ਖੜ੍ਹਾ ਗਾ। ਅਤੇ ਦੇਖੋ ਅੱਕ ਦਾ ਬੂਟਾ ਗਾ, ਕਿਉਂਕਿ ਇਹਦੇ ਵਿੱਚ ਵੀ ਬਹੁਤ ਗੁਣ ਹੁੰਦੇ ਨੇ। ਕੁਦਰਤੀ ਤੌਰ 'ਤੇ ਇਹਦੇ ਵਿੱਚ ਸੰਖੀਆ ਪਾਇਆ ਜਾਂਦਾ ਗਾ, ਕਿਉਂਕਿ ਅਗਰ ਆਪਾਂ ਕੱਚੀ ਲੱਸੀ ਦੇ ਨਾਲ ਦੇ ਦੁੱਧ ਦੇ ਦਈਏ ਬੂੰਦਾਂ ਪਾ ਕੇ ਤਾਂ ਉਲਟੀਆਂ ਲਾ ਦਿੰਦਾ। ਇਹ ਵੀ ਯਾਨੀ ਕਿ ਪ੍ਰਕਿਰਤੀ ਨੂੰ ਦੂਰ ਕਰਦਾ ਜੋ ਅੱਕ ਹੁੰਦਾ ਗਾ। ਅਤੇ ਬੇਅੰਤ ਇਹਦੇ ਵਿੱਚ ਆਪਾਂ ਟੂਕ ਮਾਤਰ ਹੀ ਯਾਨੀ ਕਿ ਗੁਣਾਂ ਬਾਰੇ ਦੱਸਾਂਗੇ, ਕਿਉਂਕਿ ਜੇ ਆਪਾਂ ਡਿਟੇਲ ਦੇ ਨਾਲ ਦੱਸਣ ਲੱਗ ਜਾਈਏ ਤਾਂ ਬਹੁਤ ਹੀ ਲੰਮਾ ਯਾਨੀ ਕਿ ਇਹ ਚਲਿਆ ਜਾਊ, ਆਪਣਾ ਸਮਾਂ ਇੰਨਾ ਨਹੀਂ ਹੈਗਾ ਅਤੇ ਵੀਡੀਓ ਕਾਫੀ ਲੰਮੀ ਬਣ ਜਾਊ। ਆਹ ਗਾ ਟੱਕ, ਪਲਾਸ, ਕੇਸੂ, ਇਹਨੂੰ ਵੱਖੋ ਵੱਖ ਇਹਦੇ ਨਾਮ ਨੇਗੇ ਅਤੇ ਇਹ ਵੀ ਬਹੁਤ ਹੀ ਜ਼ਿਆਦਾ ਯਾਨੀ ਕਿ ਤਾਕਤਵਰਧਕ ਹੁੰਦਾ ਗਾ। ਦੇਖੋ ਤੁਸੀਂ, ਅਤੇ ਇਹ ਬੂਟਾ ਹੈਗਾ ਗਾ ਟੱਕ, ਪਲਾਸ, ਕੇਸੂ, ਕੁਝ ਵੀ ਕਹਿ ਦੇਵੋ ਇਹਨੂੰ, ਇਹਦੇ ਨਾਮ ਨੇਗੇ। ਅਤੇ ਇਹਦੇ ਯਾਨੀ ਕਿ ਸੁਰਮ, ਇਹਦੇ ਰਸ ਹੁੰਦਾ ਜੋ ਜੜ੍ਹਾਂ ਦਾ, ਸੁਰਮਾ ਵਗੈਰਾ ਦੇ ਕੰਮ ਆਉਂਦਾ ਗਾ। ਅਤੇ ਜੋ ਧਾਤੂ ਪੌਸ਼ਟਿਕ ਚੂਰਨ ਹੁੰਦੇ ਨੇ ਉਹਨਾਂ ਦੇ ਵਿੱਚ ਇਹਦੇ ਜੋ ਫੁੱਲ ਹੁੰਦੇ ਨੇਗੇ, ਇਹ ਹਾੜੀ ਦੇ ਵਿੱਚ ਜਦੋਂ ਆਪਾਂ ਕ ਵਾਢੀ ਵੇਲੇ, ਸੋਰੀ ਵਾਢੀ ਵੇਲੇ ਜਦੋਂ ਆਪਾਂ ਕਣਕਾਂ ਵੱਢਦੇ ਹੁੰਦੇ ਹਾਂ ਵਿਸਾਖ ਦੇ ਮਹੀਨੇ ਦੇ ਵਿੱਚ, ਅਤੇ ਇਹਦੇ ਫੁੱਲ ਲੱਗੇ ਹੁੰਦੇ ਨੇਗੇ, ਕਿਉਂਕਿ ਕਾਫੀ ਗੁਣ ਭਰਪੂ ਭਰਪੂਰ ਹੈਗਾ ਇਹ। ਅਤੇ ਆਪਾਂ ਅੱਗੇ ਚੱਲਦੇ ਹੈਗੇ, ਹੋਰ ਵੀ ਕਾਫੀ ਇੱਥੇ ਦਰੱਖਤ ਨੇਗੇ ਅਤੇ ਤੁਹਾਡੇ ਨਾਲ ਸਾਰੀ ਯਾਨੀ ਕਿ ਆਪਾਂ ਨਾ ਵੀਡੀਓ ਸ਼ੇਅਰ ਕਰਾਂਗੇ। ਖਜੂਰਾਂ ਦੇ ਬੂਟੇ ਤਾਂ ਇੱਥੇ ਕਾਫੀ ਨੇਗੇ ਅਤੇ ਅੱਗੇ ਦੇਖਦੇ ਹਾਂ ਆਪਾਂ ਨੂੰ ਕਾਫੀ ਤਰ੍ਹਾਂ ਦੇ ਬੂਟੇ ਉਪਲਬਧ ਨੇ ਇੱਥੇ, ਫੁੱਲਾਂ ਦੇ ਬੂਟੇ, ਫਲਾਂ ਦੇ, ਹੋਰ ਵੀ ਬਹੁਤ ਹੀ ਵਧੀਆ। ਇੱਥੇ ਦੇਖੋ ਮਨ ਬੜਾ ਯਾਨੀ ਕਿ ਸ਼ਾਂਤ ਹੁੰਦਾ ਗਾ, ਕਿਉਂਕਿ ਇੱਥੇ ਬਹੁਤ ਹੀ ਜ਼ਿਆਦਾ ਕੁਦਰਤ ਦੇ ਨਾਲ। ਆਹ ਆ ਗਿਆ ਜੀ ਆਪਣਾ ਗੁਲਾਬ, ਦੇਸੀ ਗੁਲਾਬ, ਜੋ ਅਸਲ ਦੇ ਵਿੱਚ ਗੁਲਕੰਦ ਬਣਦੀ ਆ, ਗੁੱਲ ਮਹੀਨੇ ਹੁੰਦੇ ਨੇ ਫੁੱਲ, ਕੰਦ ਮਹੀਨੇ ਹੁੰਦਾ ਮਿੱਠਾ ਖੰਡ। ਅਤੇ ਅਸਲ ਦੇ ਵਿੱਚ ਇਹ ਯਾਨੀ ਕਿ ਜੋ ਗੁਲਾਬ ਆਪਾਂ ਗੁਲਾਬੀ ਰੰਗ ਦੇ ਕੇ ਦੇਸੀ ਗੁਲਾਬ, ਇਹਦੀ ਅਸਲ ਦੇ ਵਿੱਚ ਗੁਲਕੰਦ ਬਣਾਉਣੀ ਚਾਹੀਦੀ ਹੈਗੀ ਅਤੇ ਅਰਕ ਵਗੈਰਾ ਵੀ ਇਹਦੀ ਕੱਢਣਾ ਚਾਹੀਦਾ, ਜੋ ਪਿੱਤ ਪ੍ਰਕਿਰਤੀ ਗਰਮੀ ਨੂੰ ਦੂਰ ਕਰਨ ਦੇ ਲਈ ਅਤੇ ਅੱਖਾਂ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਗਾ। ਆਹ ਪੰਨੀ ਦਾ ਬੂਟਾ ਪਹਿਲਾਂ ਹੁੰਦੇ ਸੀ ਬਹੁਤ ਜ਼ਿਆਦਾ, ਜਿਵੇਂ ਨਹਿਰਾਂ, ਕੱਚੀਆਂ ਨਹਿਰਾਂ ਦੇ ਉੱਪਰ ਅਤੇ ਹੋਰ ਕਾਫੀ ਜਗ੍ਹਾ ਦੇ ਵਿੱਚ ਉਪਲਬਧ ਸੀਗੇ, ਅਤੇ ਪਰ ਹੁਣ ਸਮੇਂ ਦੇ ਮੁਤਾਬਕ ਇਹ ਚੀਜ਼ਾਂ ਵੀ ਅਲੋਪ ਹੋ ਗਈਆਂ, ਕਿ ਕੁਦਰਤ ਨੇ ਇੱਕ ਹਰ ਕਿਸੇ ਦੇ ਵਿੱਚ ਕੋਈ ਨਾ ਕੋਈ ਗੁਣ ਬਖਸ਼ਿਆ ਗਾ ਅਤੇ ਬਸ ਇੱਕ ਵਰਤਣ ਦਾ ਤਰੀਕਾ ਚਾਹੀਦਾ ਸਾਨੂੰ।
ਤੇ ਇੱਥੇ ਆ ਪਾਣੀ ਬਹੁਤ ਵਧੀਆ ਯਾਨੀ ਕਿ ਇਕੱਠਾ ਕਰਕੇ ਯਾਨੀ ਕਿ ਟੋਭੇ ਦੇ ਰੂਪ ਦੇ ਵਿੱਚ ਇਹ ਸੇਵਾਦਾਰਾਂ ਵੱਲੋਂ ਬਣਾਇਆ ਗਿਆ, ਬਹੁਤ ਹੀ ਵਧੀਆ। ਆਪਾਂ ਅੱਗੇ ਚੱਲਦੇ ਆਂਗੇ, ਇੱਥੇ ਤੁਹਾਨੂੰ ਹੋਰ ਦਿਖਾਉਣੇ ਆਂਗੇ ਕੁਝ। ਬਾਥੂ ਦੇ ਬੂਟੇ ਖੜ੍ਹੇ ਨੇ ਤੇ ਇਹਦੇ ਵਿੱਚ ਕੁਦਰਤੀ ਤੌਰ 'ਤੇ ਬਾਥੂ ਦੇ ਵਿੱਚ ਵੀ ਦੇਖੋ ਪਾਰਾ ਪਾਇਆ ਗਿਆ ਹੈਗਾ। ਤੇ ਆਹ ਆਪਣਾ ਆ ਗਿਆ, ਇਹਨੂੰ ਕਹਿੰਦੇ ਇੱਕ ਤਾਂ ਡੰਡਾ ਥੋਰ ਹੁੰਦੇ ਨੇ, ਠੋ ਆਪਣਾ ਹੋਰ ਨਾਂ 'ਤੇ ਹੁਣ ਮੇਰੇ ਨਾਮ ਨਹੀਂ ਯਾਦ ਆ ਰਿਹਾ। ਚ ਇਹਨੂੰ ਚ ਇਹਦੇ ਉੱਤੇ ਆਹ ਲੱਗਦੇ ਲੀਚੀਆਂ ਜਿਹੀਆਂ ਇੱਕ ਤਰ੍ਹਾਂ ਦੀਆਂ ਲੱਗਦੀਆਂ ਹੁੰਦੀਆਂ ਨੇ ਤੇ ਅਤੇ ਇਹਦੇ ਵਿੱਚ ਵੀ ਕਾਫੀ ਗੁਣ ਹੁੰਦੇ ਨੇਗੇ। ਚਪੇੜ ਸਾਡੇ ਕਣੀ ਤਾਂ ਭਾਸ਼ਾ ਸੰਗਰੂਰ ਦੇ ਵਿੱਚ ਇਹਨੂੰ ਚਪੇੜ ਜੀ ਕਹਿ ਦਿੰਦੇ ਨੇ ਜਾਂ ਕੁਛ ਨਾ ਥੋਹਰ ਵਗੈਰਾ ਇੱਦਾਂ ਦਾ ਕੁਛ ਸ਼ਬਦ ਵਰਤ ਲੈਂਦੇ ਨੇਗੇ। ਹੁਣ ਮੇਰੇ ਧਿਆਨ 'ਚ ਨਹੀਂ ਆ ਰਿਹਾ ਇਹਦਾ ਨਾਮ ਆਯੁਰਵੈਦਿਕ ਦੇ ਵਿੱਚ ਅਸੀਂ ਕੀ ਕਹਿੰਦੇ ਹੈਗੇ। ਅਤੇ ਉਹ ਸਾਹਮਣੇ ਸੁਖਚੈਨ ਦੇ ਬੂਟੇ ਖੜ੍ਹੇ ਨੇਗੇ। ਇਹਦਾ ਵੀ ਯਾਨੀ ਕਿ ਨਿਰਘੰਟੂ ਦੇ ਵਿੱਚ ਜੋ ਨਾਮ ਆਉਂਦਾ ਗਾ। ਆਹ ਤੁਲਸੀ ਆ ਗਈ। ਤੁਲਸੀ ਦੇ ਵਿੱਚ ਯਾਨੀ ਕਿ ਟੌਨਕ ਮੰਨਿਆ ਜਾਂਦਾ, ਬੁਖਾਰ ਵਗੈਰਾ ਜਾਂ ਆਪਣਾ ਜੋ ਬਿਮਾਰੀ ਦੇ ਦੇ ਨਾਲ ਲੜਨ ਵਾਲੇ ਸੈੱਲ ਸੈੱਲ ਹੁੰਦੇ ਨੇਗੇ ਅਤੇ ਉਹਨਾਂ ਨੂੰ ਵਧਾਉਂਦੀ ਹੈਗੀ ਇਹ। ਇਹ ਵੀ ਇੱਕ ਯਾਨੀ ਕਿ ਐਂਟੀਬਾਇਓਟਿਕ ਯਾਨੀ ਕਿ ਇੱਕ ਤਰ੍ਹਾਂ ਦੀ ਮੰਨ ਆਯੁਰਵੈਦਿਕ ਦੇ ਵਿੱਚ ਆ। ਆ ਗਿਆ ਸਿੰਮਲ ਦਾ ਬੂਟਾ। ਸਿੰਮਲ ਰੁੱਖ ਸਰਾਇਰਾ ਅਤਿ ਦੀਰਘ ਅਤਿ ਮੁੱਚ, ਓਏ ਜੇ ਆਵਹਿ ਆਸ ਕਰ ਜਾਹੇ ਨਿਰਾਸੇ ਕਿਤ। ਇਹਦੇ ਵੀ ਯਾਨੀ ਕਿ ਬਹੁਤ ਹੀ ਯਾਨੀ ਕਿ ਜੋ ਫੁੱਲ ਹੁੰਦੇ ਨੇ ਤਾਕਤਵਰਧਕ ਨੇਗੇ, ਕਿਉਂਕਿ ਇਹਦੇ ਫੁੱਲਾਂ ਦਾ ਜੋ ਧਾਤੂ ਪੌਸ਼ਟਿਕ ਚੂਰਨ ਹੁੰਦੇ ਨੇ ਉਹਨਾਂ ਦੇ ਵਿੱਚ ਕਾਫੀ ਇਹ ਵਰਤਿਆ ਜਾਂਦਾ ਹੈਗਾ। ਕਈ ਯਾਨੀ ਕਿ ਇਹਦੀ ਲੱਕੜ ਹੁੰਦੀ ਹੈਗੀ, ਪੁਰਾਣੇ ਜੋ ਤਾਂਤਰਿਕ ਗ੍ਰੰਥ ਨੇ ਉਹਨਾਂ ਦੇ ਵਿੱਚ ਇਹਦਾ ਜ਼ਿਕਰ ਆਉਂਦਾ ਲੱਕੜ ਦਾ ਵੀ। ਅਤੇ ਆਪਾਂ ਅੱਗੇ ਚੱਲਦੇ ਹੈਗੇ, ਅੱਗੇ ਕਾਫੀ ਯਾਨੀ ਕਿ ਬੂਟੇ ਆ ਹੈਗੇ ਨੇਗੇ, ਦੇਖਦੇ ਹਾਂ ਆਪਾਂ ਅੱਗੇ ਜਾ ਕੇ। ਆਹ ਤਾਂ ਉਹੀ ਹੈਗਾ ਸਿੰਮਲ ਦਾ ਬੂਟਾ। ਇਹਦੇ ਫੁੱਲ ਵਗੈਰਾ ਕਾਫੀ ਕੰਮ ਸਬਜ਼ੀ ਵਗੈਰਾ ਵੀ ਬਣਦੀ ਇਹਦੇ ਫੁੱਲਾਂ ਦੀ। ਅਤੇ ਆਹ ਆ ਗਏ ਬਿੱਲ। ਬਿੱਲ ਦੇ ਵਿੱਚ ਕੁਦਰਤੀ ਤੌਰ 'ਤੇ ਸਵਰਨ, ਕਿਉਂਕਿ ਇਸ ਕਰਕੇ ਸ਼ੂਗਰ ਦੇ ਉੱਤੇ ਕੰਮ ਕਰਦਾ, ਸੰਗ੍ਰਹਿਣੀ ਦੇ ਰੋਗਾਂ ਦੇ ਉੱਪਰ ਇਹਦੇ ਫਲ ਵਗੈਰਾ ਕੰਮ ਕਰਦੇ ਨੇਗੇ। ਪੇਟ ਸੰਬੰਧੀ ਰੋਗਾਂ ਵਾਸਤੇ ਬਹੁਤ ਵਧੀਆ ਇਹ ਮੰਨਿਆ ਜਾਂਦਾ ਸ਼ੂਗਰ ਦੇ ਧਾਤੂ, ਕਿਉਂਕਿ ਚੌਵੀ ਆਪਣਾ ਵੀਹ ਪ੍ਰਕਾਰ ਦਾ ਧਾਤੂ ਰੋਗ ਹੁੰਦਾ, ਪ੍ਰਮੇਹ ਰੋਗ, ਉਹਦੇ ਵਿੱਚ ਮਧੂਮੇਹ ਸ਼ੂਗਰ ਹੁੰਦਾ ਗਾ ਅਤੇ ਉਹਨੂੰ ਕੰਟਰੋਲ ਕਰਨ ਦੇ ਲਈ ਬਹੁਤ ਹੀ ਵਧੀਆ ਅਹਿਮ ਰੋਲ ਹੈ ਇਹਦਾ। ਅਤੇ ਆਪਾਂ ਅੱਗੇ ਦੇਖਦੇ ਹਾਂ ਬੂਟੇ, ਉਹ ਸਾਹਮਣੇ ਦੇਖੋ, ਇਹ ਆਹ ਬੂਟਾ ਹੈਗਾ ਗਾ ਮਹਿੰਦੀ ਦਾ ਬੂਟਾ। ਇਹ ਮਹਿੰਦੀ ਦਾ ਬੂਟਾ ਹੁੰਦਾ ਜਿਹੜਾ, ਇਹ ਠੰਡੀ ਤਸੀਰ ਦਾ ਹੁੰਦਾ ਗਾ। ਜਿਨ੍ਹਾਂ ਦੇ ਹੱਥਾਂ ਪੈਰਾਂ ਜਲਨ ਜ਼ਿਆਦਾ ਹੁੰਦੀ, ਇਹਦਾ ਆਪਾਂ ਹਰਿਆਂ ਨੂੰ ਰਗੜ ਕੇ ਘੋਲ ਲਾ ਸਕਦੇ ਹੈਗੇ, ਜੋ ਪਿੱਤ ਪ੍ਰਕਿਰਤੀ ਨੂੰ ਸ਼ਾਂਤ ਕਰਦਾ ਗਾ। ਇਹ ਸਿਰ ਦੇ ਯਾਨੀ ਕਿ ਜੋ ਕੇਸਾਂ ਵਾਸਤੇ ਕਾਫੀ ਯੋਗਾਂ ਦੇ ਵਿੱਚ ਤੇਲ ਤੇਲ ਦੇ ਵਿੱਚ ਇਹਦਾ ਜ਼ਿਕਰ ਆਉਂਦਾ ਪੁਰਾਤਨ ਗ੍ਰੰਥਾਂ ਦੇ ਵਿੱਚ। ਅਤੇ ਠੰਡੀ ਪ੍ਰਕਿਰਤੀ ਦਾ ਯਾਨੀ ਕਿ ਬੂਟਾ ਹੁੰਦਾ ਗਾ ਇਹ, ਜੋ ਮਹਿੰਦੀ ਦਾ ਬੂਟਾ ਹੈਗਾ। ਇੱਥੇ ਬਹੁਤ ਬੂਟੇ ਲੱਗੇ ਹੋਏ ਨੇ, ਕਾਫੀ ਬੂਟੇ ਨੇ ਮਹਿੰਦੀ ਦੇ।
ਕਿਉਂਕਿ ਇਹ ਬਾਗ ਵੀ ਕਾਫੀ ਵੱਡਾ ਹੈਗਾ ਤੇ ਆਪਾਂ ਤੁਹਾਨੂੰ ਸਾਰਾ ਹੌਲੀ ਦਰਸ਼ਨ ਕਰਵਾ ਦਿੰਦੇ ਹੈਗੇ। ਤੇ ਆਹ ਦੇਖੋ, ਇਹ ਹੈਗਾ ਅਸ਼ੋਕ, ਅਸ਼ੋਕਾ ਰਿਸ਼ਟ ਆਉਂਦੀ ਆ ਜਿਹੜੀ ਯਾਨੀ ਕਿ ਲਕੋਰੀਆ ਵਗੈਰਾ ਲੇਡੀਜ਼ ਦੀ ਪ੍ਰੋਬਲਮ ਵਾਸਤੇ, ਤੇ ਹੋਰ ਕਾਫੀ ਇਹਦੇ ਵਿੱਚ ਬੇਅੰਤ ਗੁਣ ਨੇਗੇ। ਅਸ਼ੋਕਾ ਰਿਸ਼ਟ ਜਿਹਨੂੰ ਆਪਾਂ ਅਸ਼ੋਕੇ ਦੀ ਛਿੱਲ ਵਗੈਰਾ ਇਹਦੇ ਆਪਾਂ ਵਰਤਦੇ ਹੁੰਦੇ ਹੈਗੇ। ਤੇ ਆਹ ਮਹਿੰਦੀ ਦੇ ਬੂਟੇ ਨੇ ਕਾਫੀ। ਆ ਗਿਆ ਕਨੇਰ। ਕਨੇਰ ਦੀ ਯਾਨੀ ਕਿ ਪ੍ਰਜਾਤੀਆਂ ਕਾਫੀ ਹੁੰਦੀਆਂ ਨੇ, ਇੱਕ ਦਰਖਤ ਰੂਪ ਦੇ ਵਿੱਚ ਬਣ ਜਾਂਦਾ ਜੋ ਇਹ ਇੱਕ ਛੋਟੇ ਬੂਟੇ 'ਚ ਰਹਿੰਦਾ ਹੈਗਾ। ਅਤੇ ਜੇ ਇਹਦੇ ਯਾਨੀ ਕਿ ਜਿਹੜੀ ਜੜ੍ਹ ਹੁੰਦੀ ਹੈ, ਜੜ੍ਹ ਦਾ ਰਸ ਹੁੰਦਾ, ਦੇਖੋ ਪਾਰੇ ਨੂੰ ਬੰਨ੍ਹਣ ਦੀ ਸਮਰੱਥਾ ਰੱਖਦਾ ਇਹ। ਇਹਦੇ ਵਿੱਚ ਵੀ ਬੇਅੰਤ ਗੁਣ ਹੁੰਦੇ ਨੇਗੇ। ਅਸ਼ੋਕ ਦਾ ਬੂਟਾ ਆ ਗਿਆ ਫਿਰ ਅਸ਼ੋਕਾ। ਅੱਗੇ ਕਾਫੀ ਬੇਅੰਤ ਯਾਨੀ ਕਿ ਬੂਟੇ ਨੇ ਇੱਥੇ, ਸੋ ਤੁਹਾਨੂੰ ਸਾਰੇ ਥੋੜ੍ਹੇ ਥੋੜ੍ਹੇ ਕਰਕੇ ਯਾਨੀ ਕਿ ਆਪਾਂ ਇੱਕ ਦੋ ਵੀਡੀਓ ਬਣਾ ਕੇ ਨਾ ਤੇ ਸਾਰੇ ਯਾਨੀ ਕਿ ਇਹਦੇ ਵਿੱਚ ਦਰਸ਼ਨ ਕਰਾ ਦਿੰਦੇ ਆਂਗੇ। ਅਤੇ ਜੇ ਕਿਤੇ ਇੱਧਰ ਗੇੜਾ ਲੱਗਿਆ ਤਾਂ ਜ਼ਰੂਰ ਦਰਸ਼ਨ ਕਰੋ ਇੱਕ ਵਾਰ। ਆਹ ਵੀ ਅਸ਼ੋਕੇ ਦਾ ਬੂਟਾ।